हाँ मेरे प्यारे दोस्तों, कैसे हो? तो बढ़िया है। आपका भी आपके लिए वीडियो लेके आया है गाना सिद्धू मूसे वाले का। तो सिद्धू मूसे वाला गाना क्या है? ਹੋ Luck Mera Kehnda Jitne Tu Duniya, ਕੰਮ ਮੇਰੇ ਕਹਿੰਦੇ ਤੈਨੂੰ ਜੇਲ੍ਹ ਭੇਜਣਾ। Luck Mera Kehnda Jitne Tu Duniya, ਹੋ ਕੰਮ ਮੇਰੇ ਕਹਿੰਦੇ ਤੈਨੂੰ ਜੇਲ੍ਹ ਭੇਜਣਾ। ਹੋ ਰੀਮੈਕਸ ਇੱਕ ਹੋਰ। ਹੋ ਲੋਕਾਂ ਦੀਆਂ ਰਹਿੰਦੇ ਜਿਹੜੇ ਗੱਲਾਂ ਮਾਰਦੇ ਆ, ਉਹਨਾਂ ਵਿੱਚ ਦੱਸੋ ਗੱਲਬਾਤ ਕਿੰਨੀ ਹੋਊ ਆ। ਜੋ ਸ਼ਕਲ ਤੋਂ ਦੇਖ ਮੈਨੂੰ ਜੱਜ ਕਰਦੇ ਆ, ਉਹਦੀ ਖੁਦ ਆਪਣੀ ਔਕਾਤ ਕਿੰਨੀ ਹੋਊ ਆ। ਮੈਂ ਚੜ੍ਹ ਜਿੱਤੇ ਲੈ ਗਏ ਜਿਹੜੇ ਦਿਨਾਂ ਜਿਹਾ ਨਹੀਂ, ਸਾਫ ਦਿਲ ਕਾਜ ਬੇਜ਼ਮੀਨਾਂ ਜਿਹਾ ਨਹੀਂ। ਉਹ ਖੁਦ ਲੁੱਕ ਕੇ ਜੋ ਦੂਜਿਆਂ ਨੂੰ ਮਾੜਾ ਬੋਲਦੇ, ਮੈਂ ਇੰਸਟਾਗ੍ਰਾਮ ਪੇਜ ਅਡਮਿਨਾਂ ਜਿਹਾ ਨਹੀਂ। ਸਾਲੇ ਲਾਹ ਪਾ ਕਰਾ ਕੇ ਫਿਰ ਖੜਦੇ ਮੇਰੇ ਤੋਂ। ਜਿੱਤੋਂ ਬਣ ਨਹੀਂ ਉਹ ਹੁੰਦਾ ਉਹ ਸੜਦੇ ਮੇਰੇ ਤੋਂ। ਕਈ ਫਾਇਦੇ ਅਤੇ ਖਬਰਾਂ ਨੇ ਕੱਢਦੇ ਮੇਰੇ ਤੋਂ। ਕਈ ਖੁਦ ਨੂੰ ਬਣਾਉਣਾ ਚਾਹੁੰਦੇ ਮੇਰੇ ਵਰਗਾ, ਕਈ ਜ਼ਿੰਦਗੀ ਜਿਉਣੀ ਕਿਵੇਂ ਪੜ੍ਹਦੇ ਮੇਰੇ ਤੋਂ। ਤੁਹਾਡਾ ਵੀਰ ਤੁਹਾਡੇ ਵਾਸਤੇ ਪੰਜਾਬੀ ਸਿੱਧੂ ਮੂਸੇਵਾਲੇ ਦੇ ਆਪਣੇ ਗਾਣੇ ਠਾਠਾਂ ਕਰਦੇ ਤੁਹਾਡੇ ਵਾਸਤੇ ਸਾਰੇ ਗਾਉਂਦਾ ਰਹੂਗਾ, ਆਉਂਦੇ ਰਹਿਣਗੇ। ਚੈਨਲ ਦੇਖੋ ਤੇਰੇ ਵੀਰ ਦਾ ਕੀ ਚੈਨਲ ਆ, ਕੀ ਕਰ ਰਿਹਾ, ਕਿੰਨਾ ਕੁ ਅੱਗੇ ਵਧਿਆ, ਕੀ ਤੁਹਾਡਾ ਵੀਰ ਤੁਹਾਡੇ ਵਾਸਤੇ ਲੈ ਕੇ ਆ ਰਿਹਾ। ਤੇ ਬਸ ਪਲੀਜ਼ ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਮੁਝੇ ਸਬਸਕ੍ਰਾਈਬ ਕੀਆ, ਜਿਨ੍ਹਾਂ ਜਿਹੜੇ ਮੈਨੂੰ ਇੰਨਾ ਪਿਆਰ ਦਿੰਦੇ ਨੇ, ਮੈਨੂੰ ਲਾਈਕ ਕਰ ਰਹੇ ਨੇ ਮੇਰੀ ਵੀਡੀਓ ਤੇ, ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਮੈਨੂੰ। ਬਸ ਐਵੇਂ ਮੇਰੇ ਭਰਾਵੋ ਤੁਸੀਂ ਸਾਥ ਦਿੰਦੇ ਰਹੋ, ਐਵੇਂ ਨਹੀਂ ਤੁਹਾਡਾ ਸਾਥ ਬਹੁਤ ਆ ਸਬਸਕ੍ਰਾਈਬ ਦਾ। ਤੇ ਆਪਣੀ ਰਾਏ ਜ਼ਰੂਰ ਦੱਸਿਆ ਕਰੋ ਤੁਹਾਨੂੰ ਵਧੀਆ ਲੱਗਦਾ ਜੇ ਨਹੀਂ, ਜੇ ਨਹੀਂ ਵਧੀਆ ਲੱਗਦਾ ਤਾਂ ਤੁਹਾਡੇ ਵਾਸਤੇ ਮੈਂ ਬਹੁਤ ਸੋਹਣੀ ਚੀਜ਼ ਲੈ ਕੇ ਆਉਂਗਾ, ਬਹੁਤ ਸੋਹਣੇ ਗਾਣੇ ਲੈ ਕੇ ਆਉਂਗਾ। ਹਜੇ ਤਾਂ ਸ਼ੁਰੂ ਹੀ ਕੀਤਾ ਆ। ਬਹੁਤ ਸਾਰੇ ਕਮੈਂਟ ਕਰਦੇ ਨੇ ਮੈਨੂੰ ਭਰਾ, ਕਹਿੰਦੇ ਕੋਈ ਤੂੰ ਕੰਮ ਤੇ ਵਗ ਜਾਇਆ ਕਰ, ਤੂੰ ਕੰਮ ਫ੍ਰੀ ਕਦੋਂ ਰਹਿਣਾ, ਤੇਰਾ ਯੂਟਿਊਬ ਚੱਲ ਨਹੀਂ ਰਿਹਾ, ਐਵੇਂ ਜੋ ਵੀ ਮੈਨੂੰ ਨੈਗੇਟਿਵ ਕਮੈਂਟ ਕਰ ਰਹੇ ਨੇ ਉਹਨਾਂ ਨੂੰ ਮੈਂ ਗੱਲ ਇੱਕ ਦੱਸ ਦਿੰਦਾ, ਜਿੱਦਣੇ ਮਿੱਤਰੋ ਟਾਈਮ ਆਊਗਾ ਉਦਣੇ ਟਾਈਮ ਚੰਗਾ ਹੀ ਆਊਗਾ, ਜਿੱਦੇ ਆਇਆ ਸਾਹਮਣੇ ਤਾਂ ਚੰਗੀ ਤਰ੍ਹਾਂ ਆਊਗਾ, ਠੀਕ ਆ। ਜਿਹੜੇ ਮੇਰੇ ਭਰਾ ਮੇਰਾ ਸਾਥ ਦੇ ਰਹੇ ਨੇ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਹੈ, ਧੰਨਵਾਦ ਹੈ, ਦਿਲ ਸੇ ਹੈ। ਮਿਲੂੰਗਾ ਜ਼ਰੂਰ, ਪਾਸ ਆਊਂਗਾ, जो भी चाहिए गिफ्ट करूंगा, जो मेरा प्यारा दोस्त मेरे साथ में मेरा साथ देगा, वादा रहा जरूर करूंगा। आपके भाई के ऊपर भरोसा है ना यार। चलो मेरे प्यारे दोस्तों, अब मैं आपको गाना सुनाने वाला हूँ, मेरा भाई सुनाएगा गाना। ਲੈ ਵੀ ਕਿਹੜਾ ਗਾਣਾ ਸੁਣਾ ਮੇਰੇ ਪਿੱਤਰ ਨੇ?
ਮੈਂ ਜੀ ਗਾਣਾ ਲਿਖਿਆ ਇੱਕ ਬਹੁਤ ਘੈਂਟ, ਬੱਤੀ ਬੱਤੀ ਬੋਰ।
ਕਿਹੜਾ ਗਾਣਾ? ਬੱਤੀ ਬੋਰ। ਲੈ ਵੀ ਠਾਠਾ ਕਰਦਾ ਬੱਤੀ ਬੋਰ ਗਾਣਾ ਆ ਰਿਹਾ ਮੇਰੇ ਭਰਾਵੋ।
ਹਾਂਜੀ ਹਾਂ ਜੀ, ਸਟਾਰਟਿੰਗ ਕਰਦੇ ਹਾਂ।
ਕਰਦੇ ਸ਼ੁਰੂ ਫਿਰ? ਆ ਜਾ ਮੇਰਾ ਭਰਾ, ਥੋੜਾ ਜਿਹਾ ਇੱਥੇ ਪਿੱਛੇ ਚੱਲਦੇ ਆ, ਮਾੜਾ ਜਿਹਾ ਗਾਣਾ ਇੱਥੇ ਸ਼ੁਰੂ ਕਰਦੇ ਆ।
ਕੋਈ ਨਾ, ਮਾੜੀ ਜਿਹੀ ਲੁੱਕ ਕੰਮ ਕਰਕੇ ਹੋਈ ਪਈ ਆ, ਕੋਈ ਨਾ ਕਰ ਲਾਂਗੇ ਸੈੱਟ।
ਹਾਂ, ਤੇ ਵੀ ਮੇਰਾ ਭਰਾ ਹੁਣ ਸ਼ੁਰੂ ਕਰ ਰਿਹਾ, ਤਿੰਨ ਦੋ ਇੱਕ ਸਟਾਰਟ।
ਹੂੰ ਅੱਖਾਂ ਕੱਢ ਕੱਢ ਬਿੱਲੋ ਜਿਹੜੇ ਰਹਿੰਦੇ ਲੰਘਦੇ, ਹਟਣਗੇ ਉਦੋਂ ਜਦੋਂ ਫੜ ਕੇ ਮੈਂ ਟੰਗ ਤੇ। ਓਏ ਅੱਖਾਂ ਕੱਢ ਕੱਢ ਬਿੱਲੋ ਜਿਹੜੇ ਰਹਿੰਦੇ ਲੰਘਦੇ, ਹਟਣਗੇ ਉਦੋਂ ਜਦੋਂ ਫੜ ਕੇ ਮੈਂ ਟੰਗ ਤੇ।
ਟੰਗ ਤੇ
ਉਹ ਬੰਨ ਕੇ ਮੈਂ ਟਾਈਮ ਵੇਖੀ ਠੋਕ ਦੇਣੇ ਸਾਰੇ, ਬੰਨ ਕੇ ਮੈਂ ਟਾਈਮ ਵੇਖੀ ਠੋਕ ਦੇਣੇ ਸਾਰੇ।
ਬੰਨ ਕੇ ਮੈਂ ਟਾਈਮ ਦੇਖੀ ਠੋਕ ਦੇਣੇ ਸਾਰੇ,
ਵੇਖੀ ਫਿਰ ਟਕੂਏ ਨਾ ਸਿਰ ਖੋਲਦਾ।
ਉਹ ਦੇਖੀ ਫਿਰ ਟੱਕੂ ਐ ਨਾ ਸਿਰ ਖੋਲਦਾ,
ਸਾਡੇ ਸਾਡੇ ਕਿਹੜਾ ਹੱਥਾਂ ਵਿੱਚ ਪਾਈਆਂ ਚੂੜੀਆਂ, ਤੇਰੇ ਕੋਲੇ ਬੱਲੇ ਹਜੇ ਬੱਤੀ ਬੋਰ ਦਾ। ਸਾਡੇ ਕਿਹੜਾ ਹੱਥਾਂ ਵਿੱਚ ਪਾਈਆਂ ਚੂੜੀਆਂ, ਤੇਰੇ ਕੋਲੇ ਬੱਲੇ ਹਜੇ ਬੱਤੀ ਬੋਰ ਦਾ।
ਹੱਥਾਂ ਵਿੱਚ ਪਾਈਆਂ ਚੂੜੀਆਂ ਜੇ ਬੱਤੀ ਬੋਰ ਦਾ,
ਉਹ ਲਾਡੀ ਜਿਹੇ ਯਾਰ ਨਾਲ ਸਿਰਾ ਬਿੱਲੋ ਰਹਿੰਦੇ ਆ, ਬਿਨਾਂ ਗੱਲੋਂ ਕਿਸੇ ਨੂੰ ਨਾ ਮਾੜਾ ਐਵੇਂ ਕਹਿੰਦੇ ਆ। ਉਹ ਲਾਡੀ ਜਿਹੇ ਯਾਰ ਨਾਲ ਪੱਕੇ ਮੈਂ ਖੈ ਰਹਿੰਦੇ ਆ, ਬਿਨਾਂ ਗੱਲੋਂ ਕਿਸੇ ਨੂੰ ਨਾ ਮਾੜਾ ਐਵੇਂ ਕਹਿੰਦੇ ਆ। ਉਹ ਮੂੰਹੋਂ ਕੱਢੀ ਗੱਲ ਮੈਂ ਕਿਹਾ ਪੂਰੀ ਕੀਤੀ ਅੱਜ ਤੱਕ, ਮੂੰਹੋਂ ਕੱਢੀ ਗੱਲ ਅੱਜ ਤੱਕ ਪੂਰੀ ਕੀਤੀ ਮੈਂ ਕਿਹਾ, ਹਵਾ ਵਿੱਚ ਆ ਕੇ ਫੋਕੀਆਂ ਨਹੀਂ ਰੋੜਦਾ। ਸਾਡੇ ਕਿਹੜਾ ਹੱਥਾਂ ਵਿੱਚ ਪਾਈਆਂ ਚੂੜੀਆਂ, ਤੇਰੇ ਕੋਲੇ ਬੱਲੇ ਹਜੇ ਬੱਤੀ ਬੋਰ ਦਾ।
ਪਾਈਆਂ ਚੂੜੀਆਂ
ਸਾਡੇ ਕਿਹੜਾ ਹੱਥਾਂ ਵਿੱਚ ਪਾਈਆਂ ਚੂੜੀਆਂ, ਤੇਰੇ ਕੋਲੇ ਬੱਲੇ ਹਜੇ ਬੱਤੀ ਬੋਰ ਦਾ।
ਜੇ ਬੱਤੀ ਬੋਰ ਦਾ। ਆਏ ਹਾਏ ਹਾਏ, ਕਿਉਂ ਮੇਰੇ ਵੀਰੋ, ਹੁਣ ਤੁਹਾਡੇ ਗਾਣਾ ਕਿਵੇਂ ਲੱਗਿਆ?
ਓਕੇ ਵੀਰੇ, ਦੱਸਿਓ ਗਾਣਾ ਕਿਵੇਂ ਲੱਗਿਆ ਵੀਰੇ?
ਮੇਰੇ ਭਰਾ ਦਾ ਗਾਣਾ ਲਿਖਿਆ ਹੋਇਆ, ਵੀਰ ਦਾ ਨਾਂ ਹੈ ਧਰਮਪ੍ਰੀਤ ਸਿੰਘ।
ਹਾਂਜੀ, ਸ਼ੁਰੂਆਤ ਆ ਬਾਈ। ਹਾਂ, ਪ੍ਰੀਤ ਚ, ਹਾਂਜੀ,
ਇਹਨਾਂ ਦਾ ਆਪਣਾ ਨਾਮ ਰੱਖਿਆ ਹੋਇਆ, ਮੈਨੂੰ ਤਾਂ ਪਤਾ ਵੀ ਮੇਰੇ ਭਰਾ ਦਾ ਨਾਮ ਧਰਮਪ੍ਰੀਤ ਆ, ਪ੍ਰੀਤ ਚਹਾਨਕੇ।
ਪ੍ਰੀਤ ਚਾਹਣਕੇ, ਪ੍ਰੀਤ ਚਾਹਣਕੇ, ਹਾਂਜੀ,
ਮੈਨੂੰ ਜਿਹੜਾ ਦੂਜਾ ਆਪਾਂ ਨਾਮ ਲੈਂਦੇ, ਕੱਚਾ ਨਾਮ ਲੈਣਾ ਤਾਂ ਪਤਾ ਹੀ ਹੁੰਦਾ ਆਪਾਂ ਨੂੰ, ਠੀਕ ਆ, ਆਪਣੇ ਭਰਾ ਦਾ। ਤੇ ਜਿਹੜਾ ਵੀਰ ਨੇ ਨਾਂ ਖੁਦ ਰੱਖਿਆ ਹੋਇਆਗਾ ਪ੍ਰੀਤ ਚਹਾਨਕੇ, ਮੇਰੇ ਵੀਰ ਚਹਾਨਕੇ ਪਿੰਡ ਤੋਂ ਨੇ, ਮੇਰੇ ਨਾਲ ਕੰਮ ਕਰਨਗੇ ਡੇਲੀ, ਠਾੜਾ ਕਰਦੇ ਵੀਡੀਓ ਆਉਂਦੇ ਰਹਿਣਗੇ, ਧਿਆਨ ਰੱਖਿਓ।
ਚਾਹਣਕੇ, ਪ੍ਰੀਤ ਚਾਹਣ। ਤੁਹਾਨੂੰ ਵਧੀਆ ਵਧੀਆ ਚੀਜ਼ਾਂ ਲਿਆਵਾਂਗੇ, ਕੋਈ ਗੱਲ ਨਹੀਂ, ਤੁਹਾਡੇ ਲਈ ਮੋਟੀਵੇਸ਼ਨ ਜ਼ਰੂਰ ਉਹ ਕਰਾਂਗੇ।
ਹਾਂ
ਥੋੜ੍ਹਾ ਜਿਹਾ ਸਾਡਾ ਕੰਮ ਕਰਕੇ ਲੋਕਾਂ ਐ ਹੋਈ ਵੀ ਆ, ਕੋਈ ਗੱਲ ਨਹੀਂ, ਹੌਲੀ ਹੌਲੀ ਕਰ ਲਾਂਗੇ ਸੈੱਟ।
ਹਾਂ,
ਤੇ ਮਿਹਨਤ ਕਰੋ ਵੀਰੇ ਸਾਰੇ, ਵਧੀਆ ਆਪਾਂ ਕਹਿਣੇ ਆ, ਸਾਰੇ ਵਧੀਆ ਸਕਸੈਸਫੁਲ ਹੋ, ਠੀਕ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਓਕੇ,
ਕਿਵੇਂ ਲੱਗਿਆ ਮੇਰੇ ਭਰਾ ਦੋਸਤੋ ਬਲੌਗ? ਤੇ ਐਂ ਤੁਹਾਡੇ ਵਾਸਤੇ ਮੈਂ ਬਲੌਗ ਲੈ ਕੇ ਆਉਂਗਾ। ਨੈਕਸਟ ਵੀਡੀਓ ਆ ਰਹੀ ਆ, ਜਲਦੀ ਆ ਰਹੀ ਆ, ਦੇਖਿਓ ਜਰੂਰ ਵੀ ਤੁਹਾਡਾ ਭਰਾ ਤੁਹਾਨੂੰ ਕਿਸ ਤਰ੍ਹਾਂ ਦੀ ਵੀਡੀਓ ਸੈਂਡ ਕਰ ਰਿਹਾ। Thank you so much. ਜੈ ਹਿੰਦ, ਜੈ ਭਾਰਤ, ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੈ ਹਿੰਦ, ਜੈ ਭਾਰਤ। ਮਿਲਤੇ ਹੈਂ ਨੈਕਸਟ ਵੀਡੀਓ ਕੇ ਬਾਅਦ। ਕੈਮਰਾ ਵੀ ਬੰਦ ਹੋ ਰਹਾ ਹੈ।
ਬੰਦ ਹੋ ਰਹਾ ਹੈ।